ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਤੁਹਾਨੂੰ ਅਸੀਂ ਪਹਾੜੀ ਇਲਾਕਿਆਂ ਦੀ ਜਾਣਕਾਰੀ ਦੇ ਦਈਏ ਕਿ ਪਹਾੜੀ ਇਲਾਕਿਆਂ ਦੇ ਵਿੱਚ ਜਾਣ ਤੋਂ ਪਹਿਲਾਂ ਹੁਣ ਤੁਸੀਂ ਸੁਚੇਤ ਹੋ ਜਾਓ। ਲਗਾਤਾਰ ਬਾਰਿਸ਼ ਦੇ ਕਰਕੇ ਜਿਹੜਾ ਕਿ ਪਹਾੜੀ ਇਲਾਕਿਆਂ ਦੇ ਵਿੱਚ ਮਾਹੌਲ ਜਿਹੜਾ ਕਿ ਕਾਫੀ ਤਣਾਅਪੂਰਨ ਬਣਿਆ ਹੋਇਆ। ਗੱਲ ਸਭ ਤੋਂ ਪਹਿਲਾਂ ਅਸੀਂ ਕਰ ਲਈਏ ਕੁੱਲੂ ਮਨਾਲੀ ਦੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਨਾਲੀ ਦੇ ਵਿੱਚ ਬੱਦਲ ਫਟਿਆ, ਉਸ ਤੋਂ ਬਾਅਦ ਉੱਥੇ ਦੇ ਹਾਲਾਤ ਬਹੁਤ ਜਿਹੜੇ ਕਿ ਖਰਾਬ ਹੋ ਚੁੱਕੇ ਨੇ। ਤਸਵੀਰਾਂ ਤੇ ਤੁਸੀਂ ਲਗਾਤਾਰ ਜਿਹੜੇ ਕਿ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਗਿਆ ਕਿ ਸਭ ਕੁਝ ਆਪਣੇ ਨਾਲ ਰੋੜ ਕੇ ਲੈ ਗਿਆ। ਉੱਥੇ ਹੀ ਵਾਰ-ਵਾਰ ਕੁੱਲੂ ਤੇ ਮਨਾਲੀ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਜਿਹੜਾ ਕਿ ਕੁੱਲੂ ਮਨਾਲੀ ਨਾ ਆਉਣ ਲਈ ਸੁਚੇਤ ਕੀਤਾ ਜਾ ਰਿਹਾ, ਕਿਉਂਕਿ ਹਾਲਾਤ ਬੇਕਾਬੂ ਹੋ ਚੁੱਕੇ ਨੇ। ਤਾਂ ਘੁੰਮਣ ਵਾਲੇ ਜਿਹੜੇ ਲੋਕ ਨੇ, ਬਾਹਰ ਜਾਣਾ ਪਸੰਦ ਕਰਦੇ ਨੇ, ਘੁੰਮਣਾ ਪਸੰਦ ਕਰਦੇ ਨੇ, ਤਾਂ ਫਿਲਹਾਲ ਉਹ ਅਜਿਹੇ ਇਲਾਕਿਆਂ ਦੇ ਵਿੱਚ ਨਾ ਜਾਣ, ਕਿਉਂਕਿ ਹੁਣ ਕੁੱਲੂ ਮਨਾਲੀ ਜਿਹੜਾ ਕਿ ਖਤਰੇ ਤੋਂ ਖਾਲੀ ਨਹੀਂ ਜਾਪ ਰਿਹਾ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਰਿਹਾ ਹੈ ਕਿ ਨਾਲ ਲੱਗਦੇ ਹਰ ਇੱਕ ਚੀਜ਼ ਨੂੰ ਰੋੜ ਕੇ ਆਪਣੇ ਨਾਲ ਲੈ ਜਾ ਰਿਹਾ ਹੈ। ਇੱਥੋਂ ਤੱਕ ਕਿ ਵੱਡੀਆਂ ਵੱਡੀਆਂ ਬਿਲਡਿੰਗਾਂ ਵੀ ਕਿਹਾ ਜਾ ਰਿਹਾ ਕਿ ਢੇਰ ਢੇਰੀ ਹੋ ਗਈਆਂ ਨੇ। ਉੱਥੇ ਹੀ ਲੋਕਾਂ ਦਾ ਕਾਫੀ ਨੁਕਸਾਨ ਵੀ ਹੋਇਆ। ਸੋ ਕੁੱਲੂ ਮਨਾਲੀ ਜਾਣ ਤੋਂ ਪਹਿਲਾਂ ਤੁਸੀਂ ਪੂਰੀ ਖਬਰ ਜ਼ਰੂਰ ਪੜ੍ਹ ਲਿਓ, ਕਿਉਂਕਿ ਤੁਸੀਂ ਕਿਸੇ ਵੀ ਉੱਥੇ ਜਾ ਕੇ ਖਤਰੇ ਦੇ ਵਿੱਚ ਫਸ ਸਕਦੇ ਹੋ, ਕਿਉਂਕਿ ਪ੍ਰਸ਼ਾਸਨ ਲਗਾਤਾਰ ਲੋਕਾਂ ਨੂੰ, ਸੈਲਾਨੀਆਂ ਨੂੰ ਅਲਰਟ ਕਰ ਰਿਹਾ ਹੈ ਕਿ ਇੱਥੇ ਜਿਹੜਾ ਮਾਹੌਲ ਹੈ ਖਰਾਬ ਹੋ ਚੁੱਕਿਆ, ਤਾਂ ਕਿ ਕੋਈ ਘੁੰਮਣ ਆਇਆ ਹੋਵੇ ਵਿਅਕਤੀ, ਨੌਜਵਾਨ ਆਪਣੇ ਪਰਿਵਾਰ ਸਮੇਤ ਇੱਥੇ ਕਸੂਤੇ ਨਾ ਫਸ ਜਾਣ, ਕਿਤੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਜ਼ੋਖਮ ਦੇ ਵਿੱਚ ਨਾ ਪੈ ਜਾਵੇ। ਇਸ ਦੇ ਚੱਲਦੇ ਲਗਾਤਾਰ ਜਿਹੜਾ ਕਿ ਸੁਚੇਤ ਕੀਤਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਬਾਰਿਸ਼ ਕਰਕੇ ਲਗਾਤਾਰ ਜਿਹੜਾ ਪਹਾੜੀ ਇਲਾਕੇ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਆਈ, ਜਿਸ ਤੋਂ ਬਾਅਦ ਉੱਥੇ ਮਾਹੌਲ ਕਾਫੀ ਖਰਾਬ ਹੋ ਰਿਹਾ। ਕਈ ਥਾਵਾਂ ਤੇ ਬੱਦਲ ਫਟੇ, ਕਈ ਥਾਵਾਂ ਤੇ ਹੜ੍ਹ ਵਰਗੇ ਹਾਲਾਤ ਬਣ ਗਏ ਤੇ ਕਈ ਥਾਵਾਂ ਤੇ ਹੜ੍ਹ ਆ ਚੁੱਕੇ ਨੇ। ਇੱਥੋਂ ਤੱਕ ਕਿ ਪਾਣੀ ਦਾ ਪੱਧਰ ਇੰਨਾ ਵੱਧ ਚੁੱਕਿਆ ਕਿ ਮਲਾਨਾ ਡੈਮ ਜਿਹੜਾ ਕਿ ਫਟ ਚੁੱਕਿਆ, ਜਿਸ ਕਰਕੇ ਉੱਥੇ ਵੀ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਕਿ ਨਦੀਆਂ, ਨਾਲਿਆਂ, ਘੱਗਰਾਂ ਤੋਂ, ਦਰਿਆਵਾਂ ਤੋਂ ਦੂਰ ਰਿਹਾ ਜਾਵੇ, ਕਿਉਂਕਿ ਜਦੋਂ ਕਿਤੇ ਵੀ ਪਾਣੀ ਦਾ ਪੱਧਰ, ਜਦੋਂ ਚਾਹੇ ਉਹ ਡੈਮ ਨੇ, ਜਦੋਂ ਪਾਣੀ ਦਾ ਪੱਧਰ ਵੱਧ ਜਾਂਦਾ ਤਾਂ ਫਲੱਡ ਗੇਟ ਖੋਲ੍ਹੇ ਜਾਂਦੇ ਨੇ, ਤਾਂ ਹੋਰਨਾਂ ਦਰਿਆਵਾਂ, ਨਦੀਆਂ ਤੇ ਘੱਗਰਾਂ ਦੇ ਵਿੱਚ ਇਸ ਪਾਣੀ ਨੂੰ ਡਿਵਾਈਡ ਕੀਤਾ ਜਾਂਦਾ ਹੈ, ਤਾਂ ਕਿ ਜਿਹੜਾ ਕਿ ਇਸ ਦਾ ਇੱਥੇ ਪਾਣੀ ਇਕੱਠਾ ਹੋਣ ਦੇ ਨਾਲ ਜਿਹੜਾ ਕਿ ਇਹ ਫਟੇ ਨਾ, ਕੋਈ ਖਤਰਾ ਨਾ ਬਣੇ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਜਾਂਦਾ। ਪਰ ਮਲਾਨਾ ਡੈਮ ਦੇ ਫਟਣ ਨਾਲ ਕਾਫੀ ਨੁਕਸਾਨ ਜਿਹੜਾ ਹੋਇਆ ਤਾਂ ਹੜ੍ਹ ਜਿਹੜੇ ਕਿ ਆ ਚੁੱਕੇ ਨੇ, ਇਸ ਕਰਕੇ ਉੱਥੇ ਵੀ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ। ਉੱਥੇ ਹੀ ਦੂਜੇ ਪਾਸੇ ਕੁੱਲੂ ਮਨਾਲੀ ਦੀ ਗੱਲ ਕੀਤੀ ਜਾਵੇ ਤਾਂ ਕੁੱਲੂ ਮਨਾਲੀ ਦੇ ਵਿੱਚ ਵੀ ਹਾਲਾਤ ਬੇਕਾਬੂ ਹੋ ਚੁੱਕੇ ਨੇ। ਤਾਂ ਫਿਰ ਕੁੱਲੂ ਮਨਾਲੀ ਜਾਣ ਤੋਂ ਪਹਿਲਾਂ ਜ਼ਰੂਰ ਸੋਚ ਲਿਓ, ਕਿਉਂਕਿ ਉੱਥੋਂ ਨਿਕਲਣਾ ਬਹੁਤ ਔਖਾ ਹੋ ਜਾਵੇਗਾ। ਲਗਾਤਾਰ ਪਹਾੜ ਖਿਸਕ ਰਹੇ ਨੇ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਤੇਜ਼ ਹੋ ਗਿਆ ਕਿ ਇਸ ਪਾਣੀ ਦੇ ਪੱਧਰ ਦੇ ਕਰਕੇ ਜਿੱਥੇ ਪਹਾੜ ਖਿਸਕ ਰਹੇ ਨੇ, ਉੱਥੇ ਹੀ ਸੜਕਾਂ ਵੀ ਪਾਣੀ ਦੇ ਵਹਾਅ ਦੇ ਵਿੱਚ ਧੱਸ ਚੁੱਕੀਆਂ ਨੇ, ਜਿਹਦੇ ਚੱਲਦੇ ਇੱਥੇ ਹੁਣ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਹੈ। Bureau report, Chankata news.